ਅੱਜ ਤੋਂ ਬਦਲ ਗਏ ਦੇਸ਼ ਦੇ ਤਿੰਨ ਅਪਰਾਧਿਕ ਕਾਨੂੰਨ। IPC ਦੀ ਥਾਂ ਹੁਣ ਤੋਂ ਲੱਗੇਗੀ ਬੀਐਨਐਸ ਦੀ ਧਾਰਾ। ਲੋਕਾਂ ਨੂੰ ਜਲਦ ਮਿਲੇਗਾ ਇਨਸਾਫ। ਅੱਜ ਮੁੜ ਤੋਂ ਸ਼ੁਰੂ ਹੋ ਰਿਹਾ ਸੰਸਦ ਦਾ ਸੈਸ਼ਨ। ਸਿਆਸੀ ਸੰਗਰਾਮ ਹੋਣ ਦੇ ਆਸਾਰ। ਨੀਟ ਮਾਮਲੇ ਤੇ ਸੱਤਾ ਧਿਰ ਨੂੰ ਘੇਰ ਸਕਦੀਆਂ ਨੇ ਵਿਰੋਧੀਆਂ ਧਿਰਾਂ। ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰੇਗਾ ਅਕਾਲੀ ਦਲ ਦਾ ਬਾਗੀ ਧੜਾ। ਜਥੇਦਾਰ ਰਘਬੀਰ ਸਿੰਘ ਨੂੰ ਸੌਂਪਣਗੇ ਗਲਤੀਆਂ ਲਈ ਖਿਮਾ ਯਾਚਨਾ। ਅਕਾਲੀ ਦਲ ਬਚਾਓ ਲਹਿਰ ਦੀ ਵੀ ਕਰਨਗੇ ਸ਼ੁਰੂਆਤ। ਅਕਾਲੀ ਦਲ ਦੇ ਬਾਗੀ ਧੜੇ ਨੇ ਖੋਲਿਆ ਮੋਰਚਾ, ਕਿਹਾ ਪਾਰਟੀ ਦੀ ਲੀਡਰਸ਼ਿਪ 'ਚ ਵੱਡੇ ਪੱਧਰ ਤੇ ਹੋਵੇ ਤਬਦੀਲੀ। ਸ਼੍ਰੋਮਣੀ ਕਮੇਟੀ ਦੀ ਕਾਰਜਸ਼ੈਲੀ ਵੀ ਵੱਡੇ ਸੁਧਾਰ ਦੀ ਲੋੜ। ਬਗਾਵਤ ਦੇ ਵਿਚਾਲੇ ਅਕਾਲੀ ਦਲ ਮੀਟਿੰਗਾਂ ਦਾ ਦੌਰ ਜਾਰੀ। ਅਕਾਲੀ ਦਲ ਐਸਸੀ ਅਤੇ ਮਹਿਲਾ ਵਿੰਗ ਨਾਲ ਬੈਠਕ ਕਰਨਗੇ ਸੁਖਬੀਰ ਸਿੰਘ ਬਾਦਲ। ਕੱਲ ਐਸਜੀਪੀਸੀ ਦੇ ਮੈਂਬਰਾਂ ਅਤੇ ਬੀਸੀ ਵਿੰਗ ਨਾਲ ਕਰਨਗੇ ਬੈਠਕ। ਅੰਮ੍ਰਿਤਪਾਲ ਤੇ ਰਵਨੀਤ ਬਿੱਟੂ ਦਾ ਵੱਡਾ ਨਿਸ਼ਾਨਾ, ਕਿਹਾ ਸੰਵਿਧਾਨ ਨੂੰ ਮੰਨੋਗੇ ਤਾਂ ਜੇਲ੍ਹ ਦੇ ਬਾਹਰ ਬਹੁਤ ਕੁਝ, ਪਰ ਨਾ ਮੰਨਿਆ ਤਾਂ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ੍ਹ। ਅੱਜ ਤੋਂ ਪੰਜਾਬ 'ਚ ਚਾਰ ਮਹੀਨਿਆਂ ਦੀ ਇਕੱਠੀ ਮਿਲੇਗੀ ਕਣਕ। ਘਰ ਘਰ ਰਾਸ਼ਨ ਸਕੀਮ ਤਹਿਤ ਲਗਭਗ ਇੱਕ ਦਸ਼ਮਲਵ ਪੰਜ ਚਾਰ ਕਰੋੜ ਲਾਭਪਾਤਰੀਆਂ ਨੂੰ ਮਿਲੇਗਾ ਰਾਸ਼ਨ। ਬੀਤੇ ਦਿਨ ਮੁੱਖ ਮੰਤਰੀ ਮਾਨ ਨੇ ਕੀਤਾ ਸੀ ਐਲਾਨ। ਮੁੰਬਈ ਨੇੜੇ ਲੋਨਾਵਲਾ 'ਚ ਵੱਡਾ ਹਾਦਸਾ। ਵਾਟਰਫਾਲ 'ਚ ਰੁੜੇ ਇੱਕੋ ਪਰਿਵਾਰ ਦੇ ਪੰਜ ਮੈਂਬਰਸ, ਤਿੰਨ ਲਾਸ਼ਾਂ ਮਿਲੀਆਂ, ਦੋ ਲਾਪਤਾ। ਛੁੱਟੀਆਂ ਮਨਾਉਣ ਲੋਨਾਵਲਾ ਗਿਆ ਸੀ ਪਰਿਵਾਰ। ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀਆਂ ਲਈ B C C I ਵੱਲੋਂ ਵੱਡਾ ਇਨਾਮ। ਜਨਰਲ ਸਕੱਤਰ ਜੈ ਸ਼ਾਹ ਨੇ ਇੱਕ ਸੌ ਪੱਚੀ ਕਰੋੜ ਰੁਪਏ ਦੇ ਪ੍ਰਾਈਜ਼ ਦਾ ਕੀਤਾ ਐਲਾਨ। ਟੀ ਟਵੰਟੀ ਵਰਲਡ ਕੱਪ ਜਿੱਤ ਭਾਰਤੀ ਟੀਮ ਬਣੀ ਹੈ ਵਿਸ਼ਵ ਚੈਂਪੀਅਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲਟਨ ਦੀ ਸ਼ੁਰੂਆਤ ਕਰਾਂਗੇ ਤੇ ਰੁਖ ਕਰਾਂਗੇ ਇੱਕ ਵੱਡੀ ਖਬਰ ਦਾ। ਇੱਕ ਜੁਲਾਈ ਹੈ ਤੇ ਅੱਜ ਤੋਂ ਬਦਲ ਗਿਆ ਹੈ ਦੇਸ਼ ਦਾ ਕਾਨੂੰਨ। ਦੱਸ ਕਿ ਦੇਸ਼ ਤਿੰਨ ਨਵੇਂ ਅਪਰਾਧਿਕ ਕਾਨੂੰਨ ਹੁਣ ਲਾਗੂ ਹੋਣਗੇ। ਇੱਕ ਜੁਲਾਈ ਯਾਨੀ ਕਿ ਅੱਜ ਤੋਂ ਸਾਰੇ ਹੀ ਅਪਰਾਧਿਕ ਕਾਨੂੰਨ ਲਾਗੂ ਹੋਣਗੇ। IPC Indian ਪੀਨਲ ਕੋਡ ਦੀ ਥਾਂ ਹੁਣ ਲੱਗੇਗੀ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਯਾਨੀ ਕਿ ਬੀਐਨਐਸ ਦੀ ਧਾਰਾ। ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਦੀ ਥਾਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਲੱਗੇਗੀ। ਅਠਾਰਾਂ ਸੌ ਬਹੱਤਰ ਚ ਬਣੇ ਇੰਡੀਅਨ ਐਵੀਡੈਂਸ ਕੋਡ ਦੀ ਥਾਂ ਹੁਣ ਭਾਰਤੀ ਸਾਕਸ਼ਯ ਅਧਿਨਿਯਮ ਦੋ ਸੌ ਦੋ ਹਜ਼ਾਰ ਤੇਈ ਲੱਗੇਗਾ। FIR ਦਰਜ ਕਰਨ ਤੋਂ ਲੈ ਕੇ ਫੈਸਲਾ ਸੁਣਾਉਣ ਤੱਕ ਦੀ ਸਮਾਂ ਸੀਮਾ ਤੈਅ ਕੀਤੀ ਗਈ ਹੈ ਤੇ ਸ਼ਿਕਾਇਤ ਮਿਲਣ ਤੇ ਪੁਲਿਸ ਨੂੰ ਤਿੰਨ ਦਿਨਾਂ ਦੇ ਅੰਦਰ FIR ਦਰਜ ਕਰਨੀ ਹੋਏਗੀ। ਦੱਸ ਕੇ ਜ਼ੀਰੋ FIR ਚੌਵੀ ਘੰਟੇ ਦੇ ਅੰਦਰ ਸੰਬੰਧਿਤ ਥਾਣੇ 'ਚ ਟ੍ਰਾਂਸਫਰ ਕੀਤੀ ਜਾਏਗੀ। ਜਾਂਚ ਨੂੰ ਇੱਕ ਸੌ ਅੱਸੀ ਦਿਨਾਂ ਤੋਂ ਵੱਧ ਪੈਂਡਿੰਗ ਨਹੀਂ ਰੱਖਿਆ ਜਾ ਸਕਦਾ। ਮੈਜਿਸਟ੍ਰੇਟ ਨੂੰ ਚੌਦਾਂ ਦਿਨਾਂ ਦੇ ਅੰਦਰ ਹੀ ਮਾਮਲੇ ਦਾ ਨੋਟਿਸ ਲੈਣਾ ਹੋਏਗਾ। ਸੁਣਵਾਈ ਦੇ ਸੱਠ ਦਿਨਾਂ ਦੇ ਅੰਦਰ ਹੀ ਦੋਸ਼ ਤੈਅ ਕਰਨ ਦੀ ਵਿਵਸਥਾ ਵੀ ਕੀਤੀ ਗਈ ਹੈ। ਰੇਪ ਕੇਸ 'ਚ ਮੈਡੀਕਲ ਰਿਪੋਰਟ ਸੱਤ ਦਿਨਾਂ ਦੇ ਅੰਦਰ ਦੇਣੀ ਹੋਏਗੀ। ਤੇ ਅੱਜ ਤੋਂ ਦੇਸ਼ ਦਾ ਜੋ ਕਾਨੂੰਨ ਹੈ, ਲਾਅ ਹੈ, ਉਹ ਬਦਲ ਗਿਆ ਹੈ। ਇੰਡੀਅਨ ਪੀਨਲ ਕੋਡ ਦੀ ਥਾਂ ਹੁਣ ਭਾਰਤੀ ਨਿਆਂ ਸੰਹਿਤਾ ਬੀਐਨਐਸ ਲੱਗੇਗਾ ਤੇ IPC ਥਾਂ ਹੁਣ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਲੱਗੇਗੀ। ਕਾਬਿਲੇ ਗੌਰ ਹੈ ਕਿ ਇਸੇ ਤਰੀਕੇ ਨਾਲ ਅਪਰਾਧਿਕ ਨਿਆਂ ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਏਗਾ ਆ ਕਾਨੂੰਨ ਤੇ Indian Judicial Code, Indian Civil Defence Code ਅਤੇ ਇੰਡੀਅਨ ਐਵੀਡੈਂਸ ਐਕਟ ਕ੍ਰਮਵਾਰ ਬ੍ਰਿਟਿਸ਼ ਯੁੱਗ ਦੇ Indian Penal Code, Code of Criminal Procedure ਅਤੇ ਇੰਡੀਅਨ ਐਵੀਡੈਂਸ ਕੋਡ ਦੀ ਥਾਂ ਲੈਣਗੇ। ਨਵੇਂ ਕਾਨੂੰਨ ਇੱਕ ਆਧੁਨਿਕ ਨਿਆਂ ਪ੍ਰਣਾਲੀ ਦੀ ਸਥਾਪਨਾ ਕਰਨਗੇ, ਜਿਸ ਵਿੱਚ zero F I R, police ਕੋਲ ਆਨਲਾਈਨ ਸ਼ਿਕਾਇਤ ਦਰਜ ਕਰਨ ਅਤੇ ਐਸ ਐਮ ਐਸ ਰਾਹੀਂ ਸੰਮਨ ਭੇਜਣ ਵਰਗੀਆਂ ਸਹੂਲਤਾਂ ਹੋਣਗੀਆਂ। ਨਾਲ ਹੀ ਸਾਰੇ ਘਿਨਾਉਣੇ ਅਪਰਾਧਾਂ ਦੇ ਅਪਰਾਧ ਸੀਨ ਦੀ ਲਾਜ਼ਮੀ ਵੀਡੀਓਗ੍ਰਾਫੀ ਵਰਗੇ ਪ੍ਰਬੰਧ ਸ਼ਾਮਲ ਕੀਤੇ ਜਾਣਗੇ। ਅਧਿਕਾਰਤ ਸੂਤਰਾਂ ਨੇ ਦੱਸਿਆ ਹੈ ਕਿ ਇਨ੍ਹਾਂ ਕਾਨੂੰਨਾਂ ਵਿੱਚ ਕੁਝ ਮੌਜੂਦਾ ਸਮਾਜਿਕ ਹਕੀਕਤਾਂ ਤੇ ਅਪਰਾਧਾਂ ਨਾਲ ਨਜਿੱਠਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਦੇਸ਼ ਦੇ ਵਿੱਚ ਹੁਣ ਨਵਾਂ ਫੌਜਦਾਰੀ ਕਾਨੂੰਨ ਆ ਗਿਆ ਹੈ। ਇੱਕ ਸੌ ਤਰੇਹਠ ਸਾਲ ਪੁਰਾਣੇ ਕਾਨੂੰਨ ਦੀ ਛੁੱਟੀ ਹੋ ਗਈ। ਅੰਗਰੇਜ਼ਾਂ ਦੇ ਜ਼ਮਾਨੇ ਤੋਂ ਚੱਲੀ ਆ ਰਹੀ ਆਈਪੀਸੀ ਯਾਨੀ ਇੰਡੀਅਨ ਪੀਨਲ ਕੋਡ ਦੀ ਥਾਂ ਹੁਣ ਤਿੰਨ ਨਵੇਂ ਕਾਨੂੰਨਾਂ ਨੇ ਲੈ ਲਈ ਹੈ। ਅਠਾਰਾਂ ਸੌ ਸੱਠ ਦੇ ਵਿੱਚ ਬਣੇ ਆਈਪੀਸੀ ਦੀ ਥਾਂ ਹੁਣ ਭਾਰਤ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਯਾਨੀ ਬੀਐਨਐਸ ਦੋ ਹਜ਼ਾਰ ਤੇਈ, ਅਠਾਰਾਂ ਸੌ ਅਠਾਨਵੇਂ ਦੇ ਵਿੱਚ ਬਣੇ ਸੀਆਰਪੀਸੀ ਦੀ ਥਾਂ ਹੁਣ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬੀਐਨਐਸਐਸ ਦੋ ਹਜ਼ਾਰ ਤੇਈ, ਅਠਾਰਾਂ ਸੌ ਬਹੱਤਰ ਚ ਬਣੇ ਇੰਡੀਅਨ ਐਵੀਡੈਂਸ ਕੋਡ ਦੀ ਥਾਂ ਹੁਣ ਭਾਰਤੀ ਸਾਕਸ਼ਯ ਅਧਿਨਿਯਮ ਦੋ ਹਜ਼ਾਰ ਤੇਈ ਲਾਗੂ ਹੋਇਆ ਹੈ।
ਤਿੰਨ ਨਏ ਕਾਨੂੰਨ ਬਣਨ ਤੋਂ ਬਾਅਦ ਕਈ ਬਦਲਾਵ ਦੇਖਣ ਨੂੰ ਮਿਲ ਰਹੇ ਹਨ। ਭਾਰਤੀ ਦੰਡ ਸੰਹਿਤਾ ਅਠਾਰਾਂ ਸੌ ਸੱਠ ਆਈਪੀਸੀ ਦੇ ਤਹਿਤ ਪੰਜ ਸੌ ਗਿਆਰਾਂ ਧਾਰਾਵਾਂ ਸੀ, ਜੋ ਕਿ ਹੁਣ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਬੀਐਨਐਸ ਦੇ ਤਹਿਤ ਤਿੰਨ ਸੌ ਅਠਵੰਜਾ ਰਹਿ ਚੁੱਕੀਆਂ ਨੇ। ਇਹਦੇ ਵਿੱਚ ਕਈ ਧਾਰਾਵਾਂ ਜੋੜੀਆਂ ਗਈ ਨੇ। ਉਸ ਤੋਂ ਨਾਲ ਨਾਲ ਸੀਆਰਪੀਸੀ ਦੀ ਅਸੀਂ ਗੱਲ ਕਰ ਲਈਏ, ਸੀਆਰਪੀਸੀ ਦੇ ਤਹਿਤ ਚਾਰ ਸੌ ਅਠਵੰਜਾ ਧਾਰਾਵਾਂ ਸੀ, ਜੋ ਕਿ ਹੁਣ ਇੱਕ ਸੌ ਸਤੱਤਰ ਰਹਿ ਚੁੱਕੀਆਂ ਨੇ। ਇਹਦੇ ਵਿੱਚ ਨੌਂ ਧਾਰਾਵਾਂ ਜਿਹੜੀ ਹੈਗੀ ਹੈ ਉਹਨਾਂ ਨੂੰ ਹਟਾਇਆ ਗਿਆ ਤੇ ਚੌਦਾਂ ਧਾਰਾਵਾਂ ਇਹਦੇ ਵਿੱਚ ਸ਼ਾਮਿਲ ਕੀਤੀ ਗਈ ਨੇ।
ਦੋ ਹਜ਼ਾਰ ਉੱਨੀ ਦੇ ਵਿੱਚ ਹੀ ਕੇਂਦਰ ਸਰਕਾਰ ਨੇ ਤਿੰਨੋਂ ਨਵੇਂ ਕਾਨੂੰਨਾਂ ਦਾ ਖਾਕਾ ਤਿਆਰ ਕਰ ਲਿਆ ਸੀ, ਪਰ ਲੋਕ ਸਭਾ ਪਹੁੰਚਣ 'ਚ ਚਾਰ ਸਾਲ ਲੱਗ ਗਏ। ਆਖਿਰ ਇੱਕੀ ਦਸੰਬਰ ਦੋ ਹਜ਼ਾਰ ਤੇਈ ਨੂੰ ਪਾਰਲੀਮੈਂਟ ਦੇ ਵੱਲੋਂ ਪਾਸ ਕੀਤੇ ਗਏ ਕਾਨੂੰਨਾਂ ਨੂੰ ਪੱਚੀ ਦਸੰਬਰ ਨੂੰ ਰਾਸ਼ਟਰਪਤੀ ਨੇ ਆਪਣੀ ਮਨਜ਼ੂਰੀ ਦੇ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਬ੍ਰਿਟਿਸ਼ ਯੁੱਗ ਦੇ ਕਾਨੂੰਨ ਪੂਰੀ ਤਰ੍ਹਾਂ ਨਾਲ ਬਦਲ ਰਹੇ ਨੇ। ਇੱਕ ਜੁਲਾਈ ਤੋਂ ਬਦਲੇ ਕਾਨੂੰਨ ਦੇ ਮੁਤਾਬਿਕ ਜਿੱਥੇ ਕਤਲ ਦੇ ਲਈ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਲੱਗਦੀ ਸੀ, ਹੁਣ ਬੀਐਨਐਸ ਦੀ ਧਾਰਾ ਇੱਕ ਸੌ ਇੱਕ ਲੱਗੇਗੀ। ਗੈਰ ਇਰਾਦਤਨ ਦੇ ਲਈ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਚਾਰ ਲੱਗਦੀ ਸੀ, ਹੁਣ ਬੀਐਨਐਸ ਦੀ ਧਾਰਾ ਇੱਕ ਸੌ ਤਿੰਨ ਦੇ ਤਹਿਤ ਕੇਸ ਦਰਜ ਹੋਵੇਗਾ। ਲਾਪਰਵਾਹੀ ਦੇ ਨਾਲ ਮੌਤ ਦੇ ਲਈ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਚਾਰ ਏ ਲੱਗਦੀ ਸੀ, ਹੁਣ ਬੀਐਨਐਸ ਦੀ ਧਾਰਾ ਇੱਕ ਸੌ ਚਾਰ ਲੱਗਿਆ ਕਰੇਗੀ। ਕਤਲ ਦੀ ਕੋਸ਼ਿਸ਼ ਦੇ ਲਈ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਲੱਗਦੀ ਸੀ ਤੇ ਹੁਣ ਬੀਐਨਐਸ ਦੀ ਧਾਰਾ ਇੱਕ ਸੌ ਸੱਤ ਲੱਗੇਗੀ। ਜਾਣਬੁੱਝ ਕੇ ਸੱਟ ਮਾਰਨ ਦੇ ਮਾਮਲੇ 'ਚ ਪਹਿਲਾਂ ਆਈਪੀਸੀ ਦੀ ਧਾਰਾ ਤਿੰਨ ਸੌ ਤੇਈ ਦੇ ਤਹਿਤ ਪਰਚਾ ਹੁੰਦਾ ਸੀ, ਹੁਣ ਬੀਐਨਐਸ ਦੀ ਧਾਰਾ ਇੱਕ ਸੌ ਤੇਰਾਂ ਕਲੌਜ਼ ਦੋ ਦੇ ਤਹਿਤ ਪਰਚਾ ਹੋਵੇਗਾ।
ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਾਮਲੇ 'ਚ ਪਹਿਲਾਂ ਦੋ ਸੌ ਪਚਾਨਵੇਂ ਏ ਲੱਗਦੀ ਸੀ, ਹੁਣ ਬੀਐਨਐਸ ਦੋ ਸੌ ਸਤਾਨਵੇਂ ਲੱਗੇਗੀ। ਰੇਪ ਦੇ ਲਈ ਪਹਿਲਾਂ ਤਿੰਨ ਸੌ ਛਿਹੱਤਰ ਆਈਪੀਸੀ ਲੱਗਦੀ ਸੀ, ਹੁਣ ਬੀਐਨਐਸ ਚੌਂਹਠ ਲੱਗੇਗੀ। ਗੈਂਗ ਰੇਪ ਦੇ ਲਈ ਤਿੰਨ ਸੌ ਛਿਹੱਤਰ ਡੀ ਲੱਗਦੀ ਸੀ, ਹੁਣ ਸੱਤਰ ਧਾਰਾ ਲੱਗੇਗੀ। ਅਪਰਾਧਿਕ ਸਾਜ਼ਿਸ਼ ਰਚਣ ਦੇ ਜੇਕਰ ਕਿਸੇ ਦੇ ਉੱਤੇ ਇਲਜ਼ਾਮ ਲੱਗਦੇ ਨੇ ਤਾਂ ਪਹਿਲਾਂ ਆਈਪੀਸੀ ਦੀ ਧਾਰਾ ਇੱਕ ਸੌ ਵੀਹ ਬੀ ਲੱਗਦੀ ਸੀ ਤੇ ਹੁਣ ਬਾਹਠ ਲੱਗਿਆ ਕਰੇਗੀ। ਧੋਖਾਧੜੀ ਦੇ ਮਾਮਲੇ 'ਚ ਪਹਿਲਾਂ ਆਈਪੀਸੀ ਦੀ ਧਾਰਾ ਚਾਰ ਸੌ ਵੀਹ ਲੱਗਦੀ ਸੀ ਤੇ ਹੁਣ ਬੀਐਨਐਸ ਦੀ ਧਾਰਾ ਤਿੰਨ ਸੌ ਅਠਾਰਾਂ ਲੱਗੇਗੀ। ਉੱਥੇ ਮਾਣਹਾਨੀ ਦੇ ਕੇਸ ਦੇ ਵਿੱਚ ਪਹਿਲਾਂ ਚਾਰ ਸੌ ਨੜਿਨਵੇਂ ਪੰਜ ਸੌ ਧਾਰਾ ਲੱਗਦੀ ਸੀ ਤੇ ਹੁਣ ਬੀਐਨਐਸ ਦੀ ਧਾਰਾ ਤਿੰਨ ਸੌ ਚੁਰੰਜਾ ਦੇ ਤਹਿਤ ਕੇਸ ਦਰਜ ਹੋਏਗਾ। ਭਾਰਤੀ ਨਿਆਂ ਸੰਹਿਤਾ ਦੇ ਨਾਲ ਹੁਣ ਪੁਲਿਸ ਦੀ ਜਵਾਬਦੇਹੀ ਹੋਰ ਤੈਅ ਹੋਵੇਗੀ। ਇੱਥੋਂ ਤੱਕ ਕਿ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਹੁਣ ਅਦਾਲਤਾਂ ਤੋਂ ਤਰੀਕਾਂ ਤੇ ਤਰੀਕਾਂ ਨਹੀਂ ਮਿਲਣਗੀਆਂ। ਪਹਿਲਾਂ ਪੁਲਿਸ ਕਿਸੇ ਵੀ ਸ਼ਿਕਾਇਤ ਦੇ ਉੱਤੇ ਕਿਸੇ ਸਮੇਂ ਵੀ ਕਾਰਵਾਈ ਕਰ ਸਕਦੀ ਸੀ, ਪਰ ਹੁਣ ਨਵੇਂ ਕਾਨੂੰਨ ਦੇ ਮੁਤਾਬਿਕ ਪੁਲਿਸ ਨੂੰ ਤਿੰਨ ਦਿਨਾਂ ਦੇ ਅੰਦਰ ਐਫ ਆਈ ਆਰ ਦਰਜ ਕਰਨੀ ਹੋਵੇਗੀ। ਜ਼ੀਰੋ ਐਫ ਆਈ ਆਰ ਚੌਵੀ ਘੰਟੇ ਦੇ ਅੰਦਰ ਸੰਬੰਧਿਤ ਥਾਣੇ 'ਚ ਟ੍ਰਾਂਸਫਰ ਹੋਵੇਗੀ। ਮੈਜਿਸਟ੍ਰੇਟ ਚੌਦਾਂ ਦਿਨਾਂ ਦੇ ਅੰਦਰ ਮਾਮਲੇ ਦਾ ਨੋਟਿਸ ਲੈਣਗੇ। ਨੱਬੇ ਦਿਨਾਂ 'ਚ ਪੀੜਤ ਨੂੰ ਕੇਸ ਦੀ ਜਾਣਕਾਰੀ ਦੇਣੀ ਹੋਵੇਗੀ। ਨਾਬਾਲਗ ਦੇ ਨਾਲ ਜ਼ਬਰ ਜਨਾਹ ਤੇ ਫਾਂਸੀ ਦੀ ਸਜ਼ਾ ਦੀ ਤਜਵੀਜ਼ ਰੱਖ ਦਿੱਤੀ ਗਈ ਹੈ। ਗੈਂਗਰੇਪ ਮਾਮਲੇ 'ਚ ਵੀਹ ਸਾਲ ਦੀ ਸਜ਼ਾ ਜਾਂ ਉਮਰ ਕੈਦ ਦੀ ਸਜ਼ਾ ਹੋਵੇਗੀ। ਹਿੱਟ ਐਂਡ ਰਨ ਕੇਸ ਦੇ ਵਿੱਚ ਦਸ ਸਾਲ ਤੱਕ ਦੀ ਸਜ਼ਾ ਅਦਾਲਤ ਸੁਣਾ ਸਕੇਗੀ। ਉੱਥੇ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਿਆ ਜਾ ਸਕਦਾ ਹੈ।
ਤਿੰਨ ਕਾਨੂੰਨ 'ਚ ਬਦਲਾਵ ਨੂੰ ਲੈ ਕੇ ਮਹਿਲਾਵਾਂ, ਬੱਚਿਆਂ ਵਾਸਤੇ ਕਾਫੀ ਇਹਦੇ ਵਿੱਚ ਚੀਜ਼ਾਂ ਰੱਖੀ ਗਈ ਨੇ। ਇਹ ਕਾਨੂੰਨਾਂ ਦੇ ਤਹਿਤ ਕਈ ਚੀਜ਼ਾਂ ਦਾ ਇਹਦੇ ਵਿੱਚ ਧਿਆਨ ਰੱਖਿਆ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਨਾ ਪੁਲਿਸ ਤੇ ਲੱਗੇ ਔਰ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਔਰ ਪੂਰੇ ਆਨਲਾਈਨ ਤਰੀਕੇ ਦੇ ਨਾਲ ਸਾਰੀ ਚੀਜ਼ਾਂ ਦਾ ਇਨਵੈਸਟੀਗੇਸ਼ਨ ਹੋਣ। ਇਸ ਕਰਕੇ ਜਿੰਨੇ ਵੀ ਆਫੀਸਰਸ ਹੋਣਗੇ, ਇੱਕ ਪੂਰਾ ਉਹਨਾਂ ਨੂੰ ਗੈਜਟ ਦਿੱਤਾ ਜਾਏਗਾ ਔਰ ਇਸ ਤੋਂ ਇਲਾਵਾ ਪੂਰਾ ਮੋਨੀਟਰਿੰਗ ਸੈੱਲ ਜਿਹੜਾ ਬਣਾਇਆ ਜਾ ਰਿਹਾ ਹੈ ਪੁਲਿਸ ਸਟੇਸ਼ਨਾਂ ਦੇ ਵਿੱਚ, ਪੂਰੇ ਜਿਹੜਾ ਹੈਗਾ ਗੈਜਟ ਤੇ ਤਿਆਰ ਕੀਤਾ ਗਿਆ ਹੈ, ਪੂਰਾ ਮੋਨੀਟਰਿੰਗ ਸੈੱਲ ਤਿਆਰ ਕੀਤਾ ਗਿਆ। ਮਕਸਦ ਇਹੀ ਹੈ ਕਿ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਵੇ।
ਕਾਨੂੰਨ ਸਖਤ ਹੈ, ਜਵਾਬਦੇਹੀ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨਜ਼ਰ ਆਉਂਦੀ ਹੈ, ਪਰ ਇਨਸਾਫ ਨੂੰ ਲੈ ਕੇ ਸਵਾਲ ਹਾਲੇ ਵੀ ਬਰਕਰਾਰ ਨੇ। ਚੰਡੀਗੜ੍ਹ ਤੋਂ ਮਨੋਜ ਰਾਠੀ ਦੇ ਨਾਲ ਨਿਊਜ਼ ਡੈਸਕ ਤੋਂ ਪ੍ਰਕਾਸ਼ ਬੁਲਾਰਾ, news18 Punjab.
ਤੇ ਅਸੀਂ ਦੇਸ਼ ਦੇ ਕਾਨੂੰਨ ਦੀ ਗੱਲ ਕਰ ਰਹੇ ਹਾਂ। ਅੱਜ ਇੱਕ ਜੁਲਾਈ ਹੈ ਤੇ ਅੱਜ ਤੋਂ ਬਦਲ ਗਿਆ ਹੈ ਦੇਸ਼ ਦਾ ਕਾਨੂੰਨ। ਦੇਸ਼ ਤੇ ਨਵੇਂ ਅਪਰਾਧਿਕ ਕਾਨੂੰਨ ਅੱਜ ਤੋਂ ਲਾਗੂ ਕਰ ਦਿੱਤੇ ਗਏ ਨੇ officially. I P C Indian Penal Code ਦੀ ਥਾਂ ਹੁਣ ਲੱਗੇਗੀ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ, ਯਾਨੀ ਕਿ ਬੀਐਨਐਸ ਦੀਆਂ ਤਮਾਮ ਧਾਰਾਵਾਂ ਲਾਗੂ ਹੋਣਗੀਆਂ। ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਦੀ ਥਾਂ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਹੁਣ ਲੱਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਗਾਵਤ ਦੀ, ਜੋ ਕਿ ਸ਼੍ਰੋਮਣੀ ਅਕਾਲੀ ਦਲ 'ਚ ਲਗਾਤਾਰ ਜਾਰੀ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜਾਵੇਗਾ ਅਕਾਲੀ ਦਲ ਦਾ ਬਾਗੀ ਧੜਾ। ਅਕਾਲ ਤਖਤ ਸਾਹਿਬ ਤੇ ਅਰਦਾਸ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੋਈਆਂ ਗਲਤੀਆਂ ਦੀ ਮੁਆਫੀ ਬਾਗੀ ਧੜੇ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਮੰਗੀ ਜਾਏਗੀ। ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਪਰਮਿੰਦਰ ਸਿੰਘ ਢੀਂਡਸਾ ਤੇ ਚਰਨਜੀਤ ਸਿੰਘ ਬਰਾੜ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਤੇ ਸੁੱਚਾ ਸਿੰਘ ਛੋਟੇਪੁਰ ਵੀ ਨਾਲ ਮੌਜੂਦ ਰਹਿਣਗੇ। ਤੇ ਪੱਚੀ ਤਰੀਕ ਨੂੰ ਬਾਗੀ ਧੜੇ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ ਕਿ ਬਗਾਵਤ ਦਾ ਸ਼ਰੇਆਮ ਐਲਾਨ ਕੀਤਾ ਗਿਆ ਸੀ, ਜਦੋਂ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੰਡੀਗੜ੍ਹ 'ਚ ਮੀਟਿੰਗ ਕਰ ਰਹੇ ਸੀਗੇ। ਤਮਾਮ ਜ਼ਿਲ੍ਹਾ ਪ੍ਰਧਾਨਾਂ ਨਾਲ, ਹਲਕਾ ਇੰਚਾਰਜਾਂ ਦੇ ਨਾਲ ਦੋ ਹਜ਼ਾਰ ਚੌਵੀ ਲੋਕ ਸਭਾ 'ਚ ਦੇ ਨਤੀਜਿਆਂ ਦਾ ਮੰਥਨ ਉਹਨਾਂ ਦੇ ਵੱਲੋਂ ਕੀਤਾ ਜਾ ਸੀਗਾ ਤੇ ਪੈਰਲਲ ਹੀ ਜਲੰਧਰ 'ਚ ਬਾਗੀ ਧੜੇ ਦੀ ਪੰਜ ਘੰਟੇ ਇੱਕ ਫਾਰਮ ਹਾਊਸ 'ਚ ਮੀਟਿੰਗ ਚੱਲੀ। ਸ਼ਰੇਆਮ ਬਗਾਵਤ ਉਹਨਾਂ ਦੇ ਵੱਲੋਂ ਕੀਤੀ ਗਈ। ਤਿੰਨ ਮਤੇ ਪਾਸ ਕੀਤੇ ਗਏ ਸੀ। ਪਹਿਲਾ ਮਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਦੂਸਰਾ ਮਤਾ ਪਾਇਆ ਗਿਆ ਸੀਗਾ ਕਿ ਇੱਕ ਜੁਲਾਈ ਯਾਨੀ ਕਿ ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਸਾਰੇ ਹੀ ਬਾਗੀ ਧੜੇ ਦੇ ਆਗੂ ਜਾਣਗੇ ਤੇ ਖਿਮਾ ਯਾਚਨਾ ਉੱਥੇ ਕਰਨਗੇ। ਤੀਜਾ ਮਤਾ ਪਾਇਆ ਗਿਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦੀ ਸ਼ੁਰੂਆਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਅੱਜ ਇੱਕ ਜੁਲਾਈ ਹੈ, ਅੱਜ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਜਾਏਗਾ ਤੇ ਉੱਥੇ ਖਿਮਾ ਯਾਚਨਾ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ 'ਚ ਤਮਾਮ ਜੋ ਬਾਗੀ ਧੜੇ ਦੇ ਲੀਡਰਸ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਖਿਮਾ ਯਾਚਨਾ ਕਰਨਗੇ। ਅਕਾਲੀ ਦਲ ਦੇ ਬਾਗੀ ਧੜੇ ਨੇ ਮੋਰਚਾ ਖੋਲਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ 'ਚ ਵੱਡੇ ਪੱਧਰ ਤੇ ਤਬਦੀਲੀ ਕੀਤੀ ਜਾਣੀ ਹੈ, ਬਾਗੀ ਧੜੇ ਦਾ ਕਹਿਣਾ ਹੈ। ਬਾਗੀਆਂ ਨੇ ਕਿਹਾ ਹੈ ਕਿ ਜ਼ਿਲ੍ਹਾ ਪ੍ਰਧਾਨ ਨਹੀਂ ਲੜੇਗਾ ਚੋਣ, ਸ਼੍ਰੋਮਣੀ ਕਮੇਟੀ ਦੀ ਕਾਰਜਸ਼ੈਲੀ 'ਚ ਵੱਡੇ ਸੁਧਾਰ ਦੀ ਲੋੜ ਹੈ। ਐਸਜੀਪੀਸੀ 'ਚ ਬੰਦ ਹੋਵੇ ਸਿਆਸੀ ਦਖਲ ਅੰਦਾਜ਼ੀ, ਐਸਜੀਪੀਸੀ ਦੇ ਅਦਾਰਿਆਂ 'ਚ ਨਾ ਹੋਣ ਸਿਆਸੀ ਲੋਕਾਂ ਦੀ ਨਿਯੁਕਤੀਆਂ, ਬਦਨਾਮ ਲੋਕਾਂ ਨੂੰ ਪਾਰਟੀ ਤੋਂ ਦੂਰ ਰੱਖਿਆ ਜਾਏ। ਗੁਰਪ੍ਰਤਾਪ ਸਿੰਘ ਵਡਾਲਾ ਦਾ ਬਿਆਨ ਸਾਹਮਣੇ ਹੈ। ਕੱਲ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਅਕਾਲੀ ਦਲ ਦੇ ਅਹੁਦੇਦਾਰ ਹੋਣ ਸਾਬਤ ਸੂਰਤ। ਇਸ ਦੇ ਵਿਚਾਲੇ ਐਸਓਆਈ ਨੂੰ ਭੰਗ ਕਰਕੇ ਏਆਈਐਸਐਸਐਫ ਨੂੰ ਅੱਗੇ ਵਧਾਇਆ ਜਾਏ, ਅੰਮ੍ਰਿਤਸਰ 'ਚ ਇੱਕ ਪਾਰਟੀ ਦਾ ਦਫ਼ਤਰ ਵੀ ਬਣਾਇਆ ਜਾਏ ਤੇ ਦੋ ਵਾਰ ਤੋਂ ਬਾਅਦ ਲਗਾਤਾਰ ਨਹੀਂ ਹੋਵੇਗਾ ਪ੍ਰਧਾਨ ਦਾ ਕਾਰਜਕਾਲ। ਇੱਕ ਪਰਿਵਾਰ ਨੂੰ ਇੱਕ ਹੀ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਸੋਮਵਾਰ ਨੂੰ ਅਕਾਲ ਤਖਤ ਸਾਹਿਬ ਨਤਮਸਤਕ ਹੋਵੇਗਾ ਬਾਗੀ ਧੜਾ। ਦੱਸ ਕੇ ਅਰਦਾਸ ਤੋਂ ਬਾਅਦ ਅਕਾਲੀ ਦਲ ਬਚਾਓ ਲਹਿਰ ਦੀ ਸ਼ੁਰੂਆਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਜਿਸ ਗੱਲ ਕਰਕੇ ਬਦਨਾਮੀ ਮਿਲੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੂੰ, ਉਹ ਸੀਗਾ ਕਨਫਲਿਕਟ ਆਫ ਇੰਟਰਸਟ। ਔਰ ਤੁਸੀਂ ਤੁਹਾਨੂੰ ਪਤਾ ਹੀ ਹੈ ਸਾਰਾ ਕਨਫਲਿਕਟ ਆਫ ਇੰਟਰਸਟ ਕੀ ਆ, ਵੀ ਜਿਹੜਾ ਕੰਮ ਸਰਕਾਰ ਕਰਦੀ ਆ ਉਹੀ ਕੰਮ ਆਪਣੇ ਲੀਡਰ ਵੀ ਕਰਨ ਲੱਗ ਪੈਂਦੇ ਆ, ਤੇ ਫਿਰ ਸਰਕਾਰ ਦੇ ਉਹਨਾਂ ਅਦਾਰਿਆਂ ਨੂੰ ਨੁਕਸਾਨ ਹੁੰਦਾ ਆ, ਢਾਹ ਲੱਗਦੀ ਆ। ਚਾਹੇ ਤੁਸੀਂ ਕਰੋ ਮਾਈਨਿੰਗ ਦੀ ਗੱਲ ਕਰ ਲਓ, ਚਾਹੇ ਤੁਸੀਂ ਕਰੋ ਟਰਾਂਸਪੋਰਟ ਦੀ ਗੱਲ ਕਰ ਲਓ, ਚਾਹੇ ਤੁਸੀਂ ਕੇਬਲ ਦੀ ਗੱਲ ਕਰ ਲਓ, ਜਾਂ ਹੋਰ ਬਹੁਤ ਸਾਰੇ ਇਦਾਂ ਦੇ ਅਦਾਰੇ ਆ ਜਿਹੜੇ ਇਸ ਗੱਲ ਕਰਕੇ ਘਾਟੇ ਚਲ ਗਏ ਜਾਂ ਬਦਨਾਮੀ ਮਿਲੀ ਉਹਨਾਂ ਨੂੰ ਕਰਕੇ ਆਪਣੇ ਸਿਆਸੀ ਲੀਡਰ ਉਹਦੇ ਵਿੱਚ ਜਾ ਕੇ ਦਖਲ ਦੇ ਕੇ ਉਹ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਮੁਨਾਫਾ ਖੱਟਿਆ ਤੇ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕੀਤਾ। ਐਸਜੀਪੀਸੀ ਨੂੰ ਲੈ ਕੇ ਬਹੁਤ ਸਾਰੀ ਸੰਗਤ ਦੇ ਵਿੱਚ ਰੋਸ ਸੀਗਾ, ਸੰਗਤ ਦੇ ਵਿੱਚ ਬਹੁਤ ਸਾਰਾ ਆਪਣੇ ਭਾਵਨਾ ਸੀ ਕਿ ਐਸਜੀਪੀਸੀ ਦਾ ਜਿਹੜਾ ਕੰਮਕਾਰ ਆ ਉਹ ਲੋਕਾਂ ਦੀ ਆਸਾਂ ਨਹੀਂ ਪੂਰੀਆਂ ਕਰਦਾ। ਹੁਣ ਉਸ ਕੰਮਕਾਰ ਵਿੱਚ, ਕਾਰਜ ਸ਼ੈਲੀ ਵਿੱਚ ਬੜੀਆਂ ਊਣਤਾਈਆਂ ਨੇ, ਬੜੀਆਂ ਕਮਜ਼ੋਰੀਆਂ ਨੇ। ਹੁਣ ਉਹ ਉਹਨੂੰ ਕਿਵੇਂ ਠੀਕ ਕਰ ਸਕਦੇ ਆ? ਉਹਦੇ ਵਿੱਚ ਇਹ ਸੀਗਾ ਕਿ ਇਸ ਵਿੱਚ ਕੋਈ ਰਾਜਨੀਤਿਕ ਦਖਲ ਨਹੀਂ ਚਾਹੂ ਆਪਣੇ ਚਾਹੀਦਾ ਐਸਜੀਪੀਸੀ ਵਿੱਚ। ਅਸੀਂ ਹੁਣ ਵੀ ਏਜੰਡਾ ਬਣਾਵਾਂਗੇ ਆਪਣਾ ਪਾਰਟੀ ਦਾ, ਐਸਜੀਪੀਸੀ ਨੂੰ ਖੁਦ ਮੁਖਤਿਆਰ ਇੱਕ ਸੈਪਰੇਟ ਬਾਡੀ ਵਜੋਂ ਕੰਮ ਕਰਨਾ ਚਾਹੀਦਾ, ਉਹਦੇ 'ਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਚਾਹੀਦੀ। ਇਹ ਲੋਕਾਂ ਨੇ ਵੀ ਕਿਹਾ ਤੇ ਐਸਜੀਪੀਸੀ ਦੇ ਨਾਲ ਨਾਲ ਇਹ ਵੀ ਕਵਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਸਕੱਤਰੇਤ ਆ ਉਹ ਵੀ ਖੁਦ ਮੁਖਤਿਆਰ ਚਾਹੀਦਾ ਆ। ਜਥੇਦਾਰ ਅਕਾਲ ਤਖਤ ਸਾਹਿਬ ਦੀ ਜਿਹੜੀ ਸਿਲੈਕਸ਼ਨ ਹੁੰਦੀ ਆ ਉਹ ਵੀ ਕੋਈ ਪਾਰਦਰਸ਼ੀ ਤਰੀਕੇ ਨਾਲ ਹੋਣੀ ਚਾਹੀਦੀ ਆ, ਜਿਹਨੂੰ ਸਿੱਖ ਸੰਗਤ ਪ੍ਰਵਾਨ ਕਰੇ, ਤਾਂ ਕਿ ਕੋਈ ਵੀ ਜਥੇਦਾਰ ਸਾਹਿਬ ਤੇ ਕੋਈ ਇਦਾਂ ਦੀ ਗੱਲ ਨਾ ਆਖ ਸਕੇ। ਚਲੋ ਇਹ ਮੈਂ ਵੈਸੇ ਤੁਹਾਨੂੰ ਦੱਸਦਾ ਆ ਜੋ ਸਾਨੂੰ ਆਪਣੇ ਸੰਗਤ ਵੱਲੋਂ ਜਿਹੜੀ ਸਾਨੂੰ ਦਖਲ ਅੰਦਾਜ਼ਗੀ ਬੰਦ, ਐਸਜੀਪੀਸੀ ਮੈਂਬਰ ਚੋਣ ਨਹੀਂ ਲੜਨਗੇ। ਜਿਹੜੀ ਆਪਣੇ ਰਾਜਨੀਤਿਕ ਜਿਹੜਾ ਕੋਈ ਇਲੈਕਸ਼ਨ ਆ, ਐਮਐਲਏ ਦੀ ਆ ਜਾਂ ਐਮਪੀ ਦੀ ਆ, ਉਹ ਕੋਈ ਆਪਣੇ ਐਸਜੀਪੀਸੀ ਮੈਂਬਰ ਨਹੀਂ ਲੜਨਗੇ।
अकाली दल की स्थिति कैसे देखते हैं, क्योंकि
ਯਾਰ, ਅਕਾਲੀ ਦਲ ਦੀ ਕੋਈ ਸਥਿਤੀ ਨਹੀਂ ਹੈ, ਉਹ ਝੰਡਾ ਦੇਖ ਲਾ ਵਿਚਾਰੇ ਦਾ ਡਿੱਗਾ ਪਿਆ ਜਮਾ। ਅਕਾਲੀ ਦਲ ਦੀ ਇਹ ਸਥਿਤੀ ਹੋ ਗਈ ਕਿ ਅਕਾਲੀ ਦਲ ਦੇ ਉਮੀਦਵਾਰ ਜਿਹਨੂੰ ਚੋਣ ਨਿਸ਼ਾਨ ਤੱਕੜੀ ਮਿਲਿਆ ਹੈ ਤੇ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਉਹ ਕਹਿੰਦਾ ਸਾਡਾ ਇਹ ਕੈਂਡੀਡੇਟ ਹੀ ਨਹੀਂ। ਉਹਨੂੰ ਪੁੱਛਣ ਵਾਲਾ ਹੋਵੇ, ਇਹਨੂੰ ਟਿਕਟ ਕਿਹਨੇ ਦਿੱਤੀ ਹੈ ਤੇਰੇ ਸਾਈਨਾਂ ਥੱਲੇ? ਸੋ ਮੇਰੇ ਕਹਿਣ ਦਾ ਮਤਲਬ ਜੀ ਉਹਦਾ ਸਵਾਲ ਜਿਹੜਾ ਮੁੱਕ ਗਿਆ ਹੋਵੇ, ਉਹ ਜਿਹੜਾ ਭੋਗ ਪੈ ਗਿਆ ਹੋਵੇ, ਉਹਦਾ ਸਵਾਲ ਨਹੀਂ ਕਰੀਦਾ ਪੱਤਰਕਾਰ ਦਾ।
ਤੇ ਸ਼੍ਰੋਮਣੀ ਅਕਾਲੀ ਦਲ 'ਚ ਬਗਾਵਤ ਲਗਾਤਾਰ ਜਾਰੀ ਹੈ। ਅਕਾਲੀ ਦਲ ਦੇ ਬਾਗੀ ਧੜੇ ਦੀ ਮੰਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ 'ਚ ਵੱਡੇ ਪੱਧਰ ਤੇ ਤਬਦੀਲੀ ਹੋਣੀ ਚਾਹੀਦੀ ਹੈ, ਚੇਂਜਸ ਜੋ ਨੇ ਉਹ ਹੋਣੇ ਚਾਹੀਦੇ ਨੇ। ਜ਼ਿਲ੍ਹਾ ਪ੍ਰਧਾਨ ਨਾ ਲੜੇ ਚੋਣ ਤੇ ਪਹਿਲੀ ਆ ਵੱਡੀ ਤਬਦੀਲੀ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਸ਼੍ਰੋਮਣੀ ਕਮੇਟੀ ਦੀ ਕਾਰਜਸ਼ੈਲੀ 'ਚ ਵੀ ਵੱਡੇ ਸੁਧਾਰਾਂ ਦੀ ਲੋੜ ਹੈ, ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਹੋਏ ਨਜ਼ਰ ਆਏ। ਆ ਬਾਗੀ ਧੜੇ ਦੇ ਤਮਾਮ ਜੋ ਆਗੂ ਨੇ ਉਹਨਾਂ ਦੀ ਡਿਮਾਂਡ ਹੈ ਸ਼੍ਰੋਮਣੀ ਕਮੇਟੀ ਦੀ ਕਾਰਜਸ਼ੈਲੀ 'ਚ ਵੱਡੇ ਸੁਧਾਰ ਦੀ ਲੋੜ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਬੰਦ ਹੋਵੇ ਸਿਆਸੀ ਦਖਲ ਅੰਦਾਜ਼ੀ, ਯਾਨੀ ਕਿ ਪੋਲੀਟੀਕਲ ਇੰਟਰਫੇਰੈਂਸ ਐਸਜੀਪੀਸੀ 'ਚ ਨਹੀਂ ਹੋਣੀ ਚਾਹੀਦੀ। ਐਸਜੀਪੀਸੀ ਦਾ ਮੈਂਬਰ ਚੋਣ ਨਾ ਲੜੇ ਤਾਂ ਕਿ ਜੋ ਸਿਆਸਤ ਨੂੰ ਪੰਥ ਤੋਂ ਕਿਤੇ ਨਾ ਕਿਤੇ ਵੱਖਰੇ ਰੱਖਣ ਦੀ ਗੱਲ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਐਸਜੀਪੀਸੀ ਦੇ ਅਦਾਰਿਆਂ 'ਚ ਨਾ ਹੋਣ ਸਿਆਸੀ ਲੋਕਾਂ ਦੀ ਨਿਯੁਕਤੀਆਂ ਤੇ ਤਮਾਮ ਆ ਮੰਗਾਂ ਨੇ ਬਾਗੀ ਧੜੇ ਦੀਆਂ। ਇਸ ਤੋਂ ਬਾਅਦ ਬਦਨਾਮ ਲੋਕਾਂ ਨੂੰ ਪਾਰਟੀ ਤੋਂ ਦੂਰ ਰੱਖਿਆ ਜਾਏ। ਉਹਨਾਂ ਦਾ ਕਹਿਣਾ ਹੈ ਕਿ ਜੋ ਬਦਨਾਮ ਲੋਕ ਹੁੰਦੇ ਨੇ, ਕਿਤੇ ਨਾ ਕਿਤੇ ਜੋ ਪਾਰਟੀ ਨੂੰ ਢਾਹ ਉਹਨਾਂ ਦੇ ਵੱਲੋਂ ਪਹੁੰਚਾਈ ਜਾਂਦੀ ਹੈ। ਬਦਨਾਮ ਲੋਕਾਂ ਨੂੰ ਦੂਰ ਰੱਖਣ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਹੈ। ਸਾਬਤ ਸੂਰਤ ਹੋਣ ਅਕਾਲੀ ਦਲ ਦੇ ਤਮਾਮ ਅਹੁਦੇਦਾਰ ਤੇ ਅਕਾਲੀ ਦਲ ਦੇ ਬਾਗੀ ਧੜੇ ਦੀਆਂ ਤਮਾਮ ਮੰਗਾਂ ਨੇ ਐਸਓਆਈ ਨੂੰ ਭੰਗ ਕਰਕੇ A I S S F ਨੂੰ ਅੱਗੇ ਕੀਤਾ ਜਾਏ ਤੇ ਆ ਵੀ ਇੱਕ ਅਹਿਮ ਡਿਮਾਂਡ ਕਹਿ ਸਕਨੇ ਹਾਂ, ਮੰਗ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ। ਅੰਮ੍ਰਿਤਸਰ 'ਚ ਇੱਕ ਪਾਰਟੀ ਦਾ ਦਫ਼ਤਰ ਬਣਾਇਆ ਜਾਏ ਤੇ ਦੋ ਵਾਰ ਤੋਂ ਬਾਅਦ ਲਗਾਤਾਰ ਨਾ ਹੋਵੇ ਪ੍ਰਧਾਨ ਦਾ ਕਾਰਜਕਾਲ ਤੇ ਆ ਵੀ ਡਿਮਾਂਡ ਹੈ ਜੋ ਬਾਗੀ ਧੜੇ ਦੇ ਵੱਲੋਂ ਰੱਖੀ ਗਈ ਹੈ। ਬਗਾਵਤ ਲਗਾਤਾਰ ਜਾਰੀ ਹੈ, ਪ੍ਰੈਸ ਕਾਨਫਰੰਸ ਲਗਾਤਾਰ ਬੈਕ ਟੂ ਬੈਕ ਕੀਤੀਆਂ ਜਾ ਰਹੀਆਂ ਨੇ। ਇੱਕ ਪਰਿਵਾਰ ਨੂੰ ਇੱਕ ਹੀ ਟਿਕਟ ਦਿੱਤੀ ਜਾਏ, ਆ ਵੀ ਇੱਕ ਡਿਮਾਂਡ ਸ਼ਾਮਿਲ ਹੈ ਅਕਾਲੀ ਦਲ ਦੇ ਬਾਗੀ ਧੜੇ ਦੀ। ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ 'ਚ ਵੱਡੇ ਪੱਧਰ ਤੇ ਤਬਦੀਲੀਆਂ ਹੋਣ, ਆ ਬਾਗੀ ਧੜੇ ਦਾ ਕਹਿਣਾ ਹੈ। ਗੱਲ ਕਰਾਂਗੇ ਪਰਮਿੰਦਰ ਸਿੰਘ ਢੀਂਡਸਾ ਦੀ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ। ਢੀਂਡਸਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਸਪਾ ਨੂੰ ਸਮਰਥਨ ਦੇਣਾ ਦੁੱਖ ਦੀ ਗੱਲ ਹੈ। ਪਾਰਟੀ ਪ੍ਰਧਾਨ ਹੀ ਕਰ ਰਿਹਾ ਹੈ ਟਿਕਟ ਦੇਣ ਦਾ ਵਿਰੋਧ ਤੇ ਆਪਣੀ ਹੀ ਪਾਰਟੀ ਦਾ ਵਿਰੋਧ ਕਰਨ ਵਾਲਾ ਕਿੱਥੇ ਕਰੇਗਾ ਪਾਰਟੀ ਦਾ ਭਲਾ। ਢੀਂਡਸਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਏ ਗਏ ਨੱਬੇ ਪਰਸੈਂਟ ਫੈਸਲੇ ਸਿਧਾਂਤਾਂ ਦੇ ਉਲਟ ਨੇ। ਸੁਖਬੀਰ ਸਿੰਘ ਬਾਦਲ ਸਰਮਾਏਦਾਰਾਂ ਨੂੰ ਲਿਆਉਣਾ ਚਾਹੁੰਦੇ ਨੇ ਅੱਗੇ। ਸੁਰਜੀਤ ਕੌਰ ਦੇ ਹੱਕ 'ਚ ਡਟ ਕੇ ਅਸੀਂ ਖੜੇ ਹਾਂ, ਸੁਰਜੀਤ ਕੌਰ ਦੀ ਆਰਥਿਕ ਮਦਦ ਦੀ ਵੀ ਅਸੀਂ ਕਰਾਂਗੇ। ਪਰਮਿੰਦਰ ਸਿੰਘ ਢੀਂਡਸਾ ਦੇ ਵੱਲੋਂ ਬਿਆਨ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਦਸ ਜੁਲਾਈ ਨੂੰ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਹੈ। ਹਾਲਾਂਕਿ ਸੁਰਜੀਤ ਕੌਰ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਐਲਾਨਿਆ ਗਿਆ ਸੀ, ਪਰ ਬਾਅਦ 'ਚ ਦੋ ਜਲਦੀਪ ਸਿੰਘ ਚੀਮਾ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਗਿਆ ਸੀਗਾ ਕਿ ਉਹਨਾਂ ਤੋਂ ਸਮਰਥਨ ਆਫੀਸ਼ੀਅਲੀ ਵਾਪਸ ਲੈ ਲਿਆ ਗਿਆ ਹੈ, ਜਿਸ ਦੇ ਚਲਦੇ ਹੁਣ ਸ਼੍ਰੋਮਣੀ ਅਕਾਲੀ ਦਲ ਜੋ ਆਪਣਾ ਸਮਰਥਨ ਹੈ ਬੀਐਸਪੀ ਦੇ ਕੈਂਡੀਡੇਟ ਬਿੰਦਰ ਲਾਖਾ ਨੂੰ ਦੇਵੇਗਾ ਤੇ ਤਮਾਮ ਜੋ ਵਿਰੋਧੀ ਨੇ ਉਹ ਵੀ ਕਿਤੇ ਨਾ ਕਿਤੇ ਹਮਲਾਵਰ ਨੇ। ਹਾਲਾਂਕਿ ਬਾਗੀ ਧੜੇ ਦਾ ਕਹਿਣਾ ਸੀਗਾ ਕਿ ਅਸੀਂ ਡਟ ਕੇ ਸੁਰਜੀਤ ਕੌਰ ਦੇ ਹੱਕ 'ਚ ਖੜੇ ਹਾਂ ਤੇ ਹੁਣ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਕਹਿਣਾ ਹੈ ਕਿ ਅਸੀਂ ਜੋ ਕੈਂਡੀਡੇਟ ਨੇ ਸੁਰਜੀਤ ਕੌਰ, ਉਹਨਾਂ ਦੇ ਹੱਕ 'ਚ ਖੜੇ ਹਾਂ, ਅਸੀਂ ਤਮਾਮ ਤਰੀਕੇ ਦੇ ਨਾਲ, ਚਾਹੇ ਉਹ ਇਕਨੋਮਿਕਲੀ ਹੋਏ, ਉਹਨਾਂ ਦੀ ਮਦਦ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਵੀ ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਲਏ ਗਏ ਸਾਰੇ ਤਕਰੀਬਨ ਨੱਬੇ ਪਰਸੈਂਟ ਫੈਸਲੇ ਉਹ ਸਿਧਾਂਤਾਂ ਦੇ ਉਲਟ ਨੇ, ਤੇ ਆ ਵੀ ਦੇਖੋ ਸਾਹਮਣੇ ਆ ਗਈ ਵੀ ਇਹ ਜਿਹੜਾ ਫੈਸਲਾ ਇਹ ਵੀ ਸਿਧਾਂਤ ਦੇ ਉਲਟ ਹੈ। ਜਿਹੜੀ ਉਮੀਦਵਾਰ ਹੈ ਬੀਬੀ ਸੁਰਜੀਤ ਕੌਰ, ਉਹ ਬੜੀ ਇੱਕ ਪੰਥਕ ਪਰਿਵਾਰ ਨਾਲ, ਇੱਕ ਕੁਰਬਾਨੀ ਵਾਲੇ ਪਰਿਵਾਰ ਨਾਲ ਜੁੜੀ ਹੋਈ ਹੈ। ਉਹਨਾਂ ਦੇ ਪਰਿਵਾਰ ਨੇ ਕਈ ਸਾਲ ਜੇਲ੍ਹਾਂ ਕੱਟੀਆਂ ਇੱਕ ਗਰੀਬ ਪਰਿਵਾਰ ਨਾਲ ਹੈਗੀ ਆ, ਉਹ ਗਰੀਬ ਪਰਿਵਾਰ ਤੋਂ। ਸੋ ਇਹਦਾ ਪਾਰਟੀ ਦੀ ਸਮਾਂ ਡਿਊਟੀ ਬਣਦੀ ਸੀ ਵੀ ਐਸੇ ਗਰੀਬ ਵਰਕਰ ਦੇ ਨਾਲ ਖੜਿਆ ਜਾਵੇ, ਪਰ ਇੱਥੇ ਗਰੀਬ ਵਰਕਰਾਂ ਲਈ ਕੋਈ ਥਾਂ ਨਹੀਂ, ਇੱਥੇ ਤਾਂ ਸਰਮਾਏਦਾਰਾਂ ਵਾਲੀ ਜਗ੍ਹਾ ਹੈਗੀ ਹੈ। ਤੇ ਗਰੀਬਾਂ ਨੂੰ ਤਾਂ ਇਹਨਾਂ ਨੇ ਵਿਚਾਰੇ ਨੇ ਜੇ ਪਹਿਲੀ ਵਾਰ ਕਿਸੇ ਗਰੀਬ ਨੂੰ ਟਿਕਟ ਦਿੱਤੀ ਸੀ, ਉਹਨੂੰ ਵੀ ਜਿਹੜਾ ਹੈ ਇਹਨਾਂ ਨੇ ਦਰਕਨਾਰ ਕਰਤਾ।
ਬਗਾਵਤ ਦੇ ਵਿਚਾਲੇ ਅਕਾਲੀ ਦਲ 'ਚ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਬੈਕ ਟੂ ਬੈਕ ਮੀਟਿੰਗਸ ਹੋ ਰਹੀਆਂ ਨੇ। ਅੱਜ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਦੇ ਐਸਸੀ ਵਿੰਗ ਦੇ ਨਾਲ ਅਹਿਮ ਬੈਠਕ ਹੋਏਗੀ। ਦੱਸਦੇ ਕਿ ਮਹਿਲਾ ਵਿੰਗ ਦੇ ਨਾਲ ਵੀ ਮੀਟਿੰਗ ਕੀਤੀ ਜਾਏਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਕੱਲ੍ਹ ਐਸਜੀਪੀਸੀ ਦੇ ਮੈਂਬਰਾਂ ਅਤੇ ਬੀਸੀ ਵਿੰਗ ਦੇ ਨਾਲ ਵੀ ਬੈਠਕ ਕਰਨਗੇ ਤੇ ਬਗਾਵਤ ਲਗਾਤਾਰ ਜਾਰੀ ਹੈ। ਹਾਲਾਂਕਿ ਜੋ ਬਾਗੀ ਧੜਾ ਹੈ, ਉਸ ਦੇ ਵੱਲੋਂ ਵੀ press conference back to back ਕੀਤੀ ਜਾ ਰਹੀ ਹੈ। ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ, ਵੱਡੀ ਤਬਦੀਲੀਆਂ ਦੀ ਮੰਗ, ਡਿਮਾਂਡ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਜੇ ਅਸੀਂ ਦੂਸਰੇ ਪਾਸੇ ਗੱਲ ਕਰੀਏ ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਵੀ ਬੈਕ ਟੂ ਬੈਕ ਮੀਟਿੰਗਸ ਹੋ ਰਹੀਆਂ ਨੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਠਾਰਵੀਂ ਲੋਕ ਸਭਾ ਦੀ। ਸੰਸਦ 'ਚ ਅੱਜ ਵੀ ਹੰਗਾਮੇ ਦੇ ਆਸਾਰ ਨੇ। ਨੀਟ ਦੇ ਮਸਲੇ ਤੇ ਅੱਜ ਵੀ ਸਿਆਸੀ ਹੰਗਾਮਾ ਹੋ ਸਕਦਾ ਹੈ। ਚਰਚਾ ਦੀ ਮੰਗ ਨੂੰ ਲੈ ਕੇ ਹੰਗਾਮਾ ਕਰ ਸਕਦੇ ਨੇ ਵਿਰੋਧੀ ਧਿਰ। ਸੀਬੀਆਈ ਤੇ ਈਡੀ ਦੀ ਕਥਿਤ ਦੁਰਵਰਤੋਂ ਦਾ ਮਾਮਲਾ ਦੀ ਵੀ ਚੁੱਕਣਗੇ ਵਿਰੋਧੀ ਧਿਰ। ਸੈਸ਼ਨ ਦੀ ਕਾਰਵਾਈ ਤੋਂ ਪਹਿਲਾਂ ਦਸ ਵਜੇ ਸੰਸਦ ਬਾਹਰ ਪ੍ਰਦਰਸ਼ਨ ਵਿਰੋਧੀ ਧਿਰਾਂ ਦੇ ਵੱਲੋਂ ਕੀਤਾ ਜਾਏਗਾ। ਦੱਸਦੇ ਕਿ ਸ਼ੁੱਕਰਵਾਰ ਦੇ ਦਿਨ ਹੀ ਨੀਟ ਦੇ ਮਸਲੇ ਨੂੰ ਲੈ ਕੇ ਵੱਡਾ ਹੰਗਾਮਾ ਲੋਕ ਸਭਾ ਦੇ ਅੰਦਰ ਵੇਖਣ ਨੂੰ ਮਿਲਿਆ ਸੀ, ਜਦੋਂ ਕਿ ਵਿਰੋਧੀ ਧਿਰਾਂ ਦੀ ਡਿਮਾਂਡ ਸੀਗਾ ਕਿ ਨੀਟ ਦੀ ਪ੍ਰੀਖਿਆ ਤੇ ਚਰਚਾ ਕੀਤੀ ਜਾਏ ਰਾਸ਼ਟਰਪਤੀ ਅਭਿਭਾਸ਼ਣ ਦੇ ਜੋ ਧੰਨਵਾਦ ਪ੍ਰਸਤਾਵ ਤੋਂ ਪਹਿਲਾਂ। ਹਾਲਾਂਕਿ ਜੋ ਸਪੀਕਰ ਨੇ ਓਮ ਬਿਰਲਾ, ਉਹਨਾਂ ਦਾ ਕਹਿਣਾ ਸੀ ਕਿ ਰਾਸ਼ਟਰਪਤੀ ਅਭਿਭਾਸ਼ਣ ਦੇ ਧੰਨਵਾਦ ਪ੍ਰਸਤਾਵ ਦੇ ਵਿਚਾਲੇ ਉਹ ਐਡਜਰਨਮੈਂਟ ਮੋਸ਼ਨ ਕੁਐਸਚਨ ਆਰ ਨਹੀਂ ਲਿਆ ਸਕਦੇ, ਜਿਸ ਨੂੰ ਲੈ ਕੇ ਵਿਰੋਧੀ ਧਿਰ ਲਗਾਤਾਰ ਹਮਲਾਵਰ ਸੀ, ਹੰਗਾਮਾ ਕੀਤਾ ਗਿਆ। ਹਾਲਾਂਕਿ ਜੋ ਕਾਰਵਾਈ ਸੀ ਸਦਨ ਦੀ, ਲੋਕ ਸਭਾ ਦੀ, ਲੋਅਰ ਹਾਊਸ ਦੀ, ਉਸ ਨੂੰ ਸਥਗਿਤ ਕੀਤਾ ਗਿਆ ਸੀ ਅੱਜ ਸੋਮਵਾਰ ਯਾਨੀ ਕਿ ਗਿਆਰਾਂ ਵਜੇ। ਪਰ ਅੱਜ ਫਿਰ ਤੋਂ ਨੀਟ ਮਾਮਲੇ ਨੂੰ ਲੈ ਕੇ, ਨੀਟ ਸਕੈਮ ਨੂੰ ਲੈ ਕੇ ਵਿਰੋਧੀ ਧਿਰ ਜ਼ਬਰਦਸਤ ਹੰਗਾਮਾ ਕਰੇਗਾ, ਇਸ ਦੇ ਪੂਰੇ ਆਸਾਰ ਨਜ਼ਰ ਆ ਰਹੇ। ਹੁਣ ਗੱਲ ਅੰਮ੍ਰਿਤਪਾਲ ਦੀ। ਲੋਕ ਸਭਾ ਚੋਣਾਂ 'ਚ ਜਿੱਤ ਦੇ ਬਾਅਦ ਹੁਣ ਜ਼ਿਮਨੀ ਚੋਣਾਂ ਨੂੰ ਲੈ ਕੇ ਵੀ ਬਿਗੁਲ ਵਜਾ ਦਿੱਤਾ ਗਿਆ ਹੈ। ਤਾਂ ਇਸ ਦੇ ਵਿਚਾਲੇ ਰਵਨੀਤ ਬਿੱਟੂ ਨੇ ਅੰਮ੍ਰਿਤਪਾਲ ਤੇ ਤਿੱਖਾ ਨਿਸ਼ਾਨਾ ਵੀ ਸਾਧਿਆ ਤੇ ਨਸੀਹਤ ਦਿੰਦੇ ਹੋਏ ਕਿਹਾ ਕਿ ਸੰਵਿਧਾਨ ਨੂੰ ਮੰਨੋਗੇ ਤਾਂ ਜੇਲ੍ਹ ਦੇ ਬਾਹਰ ਬਹੁਤ ਕੁਝ ਹੈ, ਸੰਵਿਧਾਨ ਨਾ ਮੰਨਿਆ ਤਾਂ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ੍ਹ ਹੈ।
ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਨਿੱਤਰੇ ਤਾਂ ਵੱਡੀ ਜਿੱਤ ਵੀ ਦਰਜ ਕੀਤੀ ਤੇ ਐਮਪੀ ਵਜੋਂ ਅਜੇ ਸਹੁੰ ਚੁੱਕਣੀ ਬਾਕੀ ਹੈ। ਤਾਂ ਦਿੱਲੀ ਵਾਲਾ ਰਾਹ ਸਾਫ਼ ਹੋਇਆ ਤਾਂ ਹੁਣ ਵਿਧਾਨ ਸਭਾ ਤੱਕ ਦਾ ਸਫ਼ਰ ਤੈਅ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਅੰਮ੍ਰਿਤਪਾਲ ਧੜੇ ਨੇ ਜ਼ਿਮਨੀ ਚੋਣਾਂ ਨੂੰ ਲੈ ਕੇ ਪੂਰੀ ਕਮਰ ਕੱਸੀ ਹੋਈ ਹੈ, ਤਾਂ ਇਸ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ ਆਇਆ। ਬਿੱਟੂ ਨੇ ਵੱਡਾ ਹਮਲਾ ਬੋਲਦਿਆਂ ਕਿਹਾ ਕਿ ਸੰਵਿਧਾਨ ਨੂੰ ਮੰਨੋਗੇ ਤਾਂ ਜੇਲ੍ਹ ਦੇ ਬਾਹਰ ਬਹੁਤ ਕੁਝ ਹੈ, ਸੰਵਿਧਾਨ ਨਾ ਮੰਨਿਆ ਤਾਂ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ੍ਹ ਹੈ।
ਲਾਈਨ ਦੇਖੋ ਸਪਸ਼ਟ ਆ, ਕਿਸੇ ਵੀ ਅੱਤਵਾਦੀ ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਹੈ, ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਉਹੀ ਅੱਜ ਮੇਰੀ ਆ, ਉਹੀ ਪਾਰਟੀ ਦੀ ਲਾਈਨ। ਉਹਨੂੰ ਲੋਕਾਂ ਨੇ ਐਮਪੀ ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਹੈ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਦੀ ਸਹੁੰ ਦੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਭਾਈ ਦੇਸ਼ ਦੀ ਗੱਲ ਕਰੋ, ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ। ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਬੈਠੇ ਉਹੀ ਜਗ੍ਹਾ ਹੈ। ਜੇ ਕੋਈ ਤਬਦੀਲੀ ਆਊਗੀ, ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ, ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ, ਤੇ ਫਿਰ ਉਹਦੇ ਸਾਰੇ ਦਰਵਾਜ਼ੇ ਤਾਂ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਤੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਹੈ, ਪਾਰਲੀਮੈਂਟ 'ਚ ਵੀ ਹੈ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਅਜੇ ਚਾਰ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਦਾ ਐਲਾਨ ਹੋਣਾ ਬਾਕੀ ਹੈ, ਪਰ ਇਸ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਦੇ ਸਾਥੀਆਂ ਨੇ ਮੈਦਾਨ ਦੇ ਵਿੱਚ ਨਿੱਤਰਨ ਦਾ ਐਲਾਨ ਕਰ ਦਿੱਤਾ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਅੰਮ੍ਰਿਤਪਾਲ ਦੇ ਸਾਥੀ ਕੁਲਵੰਤ ਸਿੰਘ ਰਾਓਕੇ ਬਰਨਾਲਾ ਤੋਂ ਚੋਣ ਲੜਨਗੇ। ਗਿੱਦੜਬਾਹਾ ਤੋਂ ਭਗਵੰਤ ਸਿੰਘ ਬਾਜੇਕੇ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ। ਉੱਥੇ ਦਲਜੀਤ ਕਲਸੀ ਨੇ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦਾ ਫੈਸਲਾ ਲਿਆ।
ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦੇਵਾਂਗੇ।
ਸੋ ਲੋਕ ਸਭਾ ਚੋਣਾਂ ਵਾਲੇ ਇਮਤਿਹਾਨ ਦੇ ਵਿੱਚ ਤਾਂ ਅੰਮ੍ਰਿਤਪਾਲ ਪਾਸ ਹੋ ਗਏ ਨੇ, ਤਾਂ ਅਗਲੀ ਪ੍ਰੀਖਿਆ ਜ਼ਿਮਨੀ ਚੋਣਾਂ ਦੀ ਹੈ ਤੇ ਵੱਡਾ ਸਵਾਲ ਹੈ ਕਿ ਕੀ ਜ਼ਿਮਨੀ ਚੋਣਾਂ ਦੇ ਵਿੱਚ ਵੀ ਲੋਕ ਸਭਾ ਚੋਣਾਂ ਵਾਲਾ ਸਮਰਥਨ ਮਿਲੇਗਾ। Bureau report, news eighteen Punjab.
ਅੱਜ ਤੋਂ ਪੰਜਾਬ 'ਚ ਚਾਰ ਮਹੀਨਿਆਂ ਦੀ ਇਕੱਠੀ ਕਣਕ ਮਿਲੇਗੀ ਲੋਕਾਂ ਨੂੰ, ਲਾਭਪਾਰਤੀਆਂ ਨੂੰ। ਦੱਸਦੇ ਕਿ ਘਰ ਘਰ ਰਾਸ਼ਨ ਸਕੀਮ ਦੇ ਤਹਿਤ ਆ ਰਾਸ਼ਨ ਲਾਭਪਾਰਤੀਆਂ ਨੂੰ ਦਿੱਤਾ ਜਾਏਗਾ। ਲਗਭਗ ਇੱਕ ਕਰੋੜ ਚੁਰਾਸੀ ਚੁਰੰਜਾ ਲੱਖ ਲਾਭਪਾਰਤੀਆਂ ਨੂੰ ਆ ਰਾਸ਼ਨ ਦੇ ਮਿਲੇਗਾ। ਬੀਤੇ ਦਿਨ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਬਾਬਤ ਐਲਾਨ ਕੀਤਾ ਗਿਆ ਸੀ ਤੇ ਘਰ ਘਰ ਰਾਸ਼ਨ ਸਕੀਮ ਦੇ ਤਹਿਤ ਲਾਭਪਾਰਤੀਆਂ ਨੂੰ ਆ ਰਾਸ਼ਨ ਦਿੱਤਾ ਜਾਏਗਾ। ਇੱਕ ਕਰੋੜ ਚੁਰੰਜਾ ਲੱਖ ਲਾਭਪਾਰਤੀਆਂ ਨੂੰ ਰਾਸ਼ਨ ਮਿਲੇਗਾ, ਚਾਰ ਮਹੀਨੇ ਦਾ ਰਾਸ਼ਨ ਦਿੱਤਾ ਜਾਏਗਾ। ਬੀਤੇ ਦਿਨ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਸ ਬਾਬਤ ਐਲਾਨ ਕੀਤਾ ਗਿਆ ਸੀ।
ਐਮਪੀ ਚਰਨਜੀਤ ਸਿੰਘ ਚੰਨੀ ਨੇ ਆਮ ਆਦਮੀ ਪਾਰਟੀ ਤੇ ਤਿੱਖਾ ਸ਼ਬਦੀ ਹਮਲਾ ਕੀਤਾ। ਉਹਨਾਂ ਨੇ ਕਿਹਾ ਹੈ ਕਿ ਦਿੱਲੀ ਵਰਗਾ ਸ਼ਰਾਬ ਘੁਟਾਲਾ ਪੰਜਾਬ 'ਚ ਵੀ ਹੋਇਆ ਹੈ। ਪੰਜਾਬ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਚੰਨੀ ਜੋ ਐਮਪੀ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ। ਚੰਨੀ ਨੇ ਕਿਹਾ ਕਿ ਹਜ਼ਾਰਾਂ ਕਰੋੜ ਰੁਪਏ ਦਾ ਘੁਟਾਲਾ ਹੋਇਆ ਹੈ, ਦਿੱਲੀ ਵਾਲੀ ਸ਼ਰਾਬ ਨੀਤੀ ਹੀ ਪੰਜਾਬ 'ਚ ਚਲਾਈ ਜਾ ਰਹੀ ਹੈ। ਚੰਨੀ ਨੇ ਕਿਹਾ ਹੈ ਕਿ ਤੇ ਇਸ ਤੇ ਜੋ ਆਮ ਆਦਮੀ ਪਾਰਟੀ ਦੇ ਪਲਟਵਾਰ ਸਾਹਮਣੇ ਆਇਆ ਹੈ। ਬਲਵਿੰਦਰ ਕੰਗ ਜੋ ਐਮਪੀ ਨੇ, ਉਹਨਾਂ ਨੇ ਕਿਹਾ ਹੈ ਕਿ ਚੰਨੀ ਨੂੰ ਹੁਣ ਸੀਰੀਅਸ ਨਹੀਂ ਲੈਂਦੇ ਲੋਕ।
ਪਹਿਲਾਂ ਜਿਹੜਾ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਸੰਭਾਲਿਆ ਹੋਇਆ ਸੀ ਦੋ ਸਾਲ, ਉਹ ਅੱਜ ਕੱਲ੍ਹ ਅਮਨ ਅਰੋੜਾ ਨੇ ਸੰਭਾਲਿਆ ਹੋਇਆ। ਉਹ ਕੰਮ ਹੈਗਾ ਦੜੇ ਸੱਟੇ ਦਾ, ਲਾਟਰੀਆਂ ਦਾ, ਨਸ਼ੇ ਦਾ। ਸੋ ਇਹ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਨੂੰ ਜਿਹੜੀ ਹੈਂਡਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ, ਜਿਹਦੇ ਕਰਕੇ ਇੱਥੇ ਸਨੈਚਿੰਗਸ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਡਾਕੇ ਹੋ ਰਹੇ ਹੈ ਤੇ ਇੱਥੇ ਹਰ ਤਰੀਕੇ ਦਾ ਨਸ਼ਾ ਵਿਕ ਰਿਹਾ। ਉਹਦਾ ਕਰਤਾ ਧਰਤਾ ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਸੀ, ਹੁਣ ਕਿਉਂਕਿ ਪਾਰਟੀ ਬਦਲ ਗਈ ਹੈ ਉਹਨਾਂ ਦੀ, ਇਸ ਕਰਕੇ ਹੁਣ ਇੱਥੇ ਅਰੋੜਾ ਹੈ।
ਦੇਖੋ, ਚੰਨੀ ਸਾਹਿਬ ਨਾ ਸ਼ਾਇਦ ਮਾਨਸਿਕ ਸਥਿਤੀ ਆਪਣੀ ਗਵਾ ਬੈਠੇ ਆ, ਕਿਉਂਕਿ ਜਿਹੜੇ ਹਾਲਾਤਾਂ ਚੋਂ ਗੁਜ਼ਰ ਰਹੇ ਆ ਔਰ ਆਪਣਾ ਇਲਾਕਾ ਉਹ ਪਹਿਲਾਂ ਹੀ ਛੱਡਿਆ ਸੀ ਇਸੇ ਕਰਕੇ। ਸੋ ਇਸ ਕਰਕੇ ਉਹਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਵੈਸੇ ਵੀ ਪੰਜਾਬ ਦੇ ਲੋਕ ਹੁਣ ਲੈਣੋਂ ਹਟ ਗਏ ਆ, ਤੇ ਉਹ ਤੇ ਪਤਾ ਨਹੀਂ ਕੀ ਕੀ ਕਹਿ, ਕੱਲ ਨੂੰ ਉਹੀ ਨਾ ਕਹਿ ਲੈਣ ਵੀ ਮੈਂ ਪਹਿਲਾਂ ਜਿਸ ਤਰ੍ਹਾਂ ਨਹੀਂ ਕਹਿੰਦੇ ਮੈਂ ਕੀ ਬੈਂਡ ਚਲਾ ਲੈਣਾ, ਰਿਕਸ਼ਾ ਚਲਾ ਲੈਣਾ, ਕੱਲ ਨੂੰ ਉਹਨਾਂ ਨੇ ਇਹ ਵੀ ਕਹਿ ਦੇਣਾ ਮੈਂ ਸੱਟਾ ਵੀ ਚਲਾ ਲੈਣਾ। ਸੋ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ।